ਹਾਂ, ਕੀ ਪਖੰਡ ਬੋਲੋ?
ਗੱਲ ਤਾਂ ਦੱਸੋ, ਗੱਲ ਕੀ ਹੋਈ ਬਾਬਾ?
ਹਾਂ, ਤੁਸੀਂ ਇਹ ਕੀ ਪਖੰਡ ਫੜਿਆ ਹੋਇਆ?
ਬਾਬਾ ਜੀ, ਪਖੰਡ ਕਿਹੜਾ ਦਾ ਫਿਲਮ ਬਣਾ ਰਹੇ
ਅਰੇ ਅਸੀਂ ਕਾਹਦੀ ਕਾਹਦੀ ਫਿਲਮ ਚੱਲਦੀ ਹੈ?
ਇਹ ਪੰਜਾਬੀ ਫਿਲਮ।
ਇਹ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਤੁਸੀਂ।
ਨਹੀਂ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH। ਤੁਹਾਨੂੰ ਹਮੇਸ਼ਾ ਹੀ ਪਤਾ ਹੈ ਕਿ ਭਖਦੇ ਮੁੱਦੇ ਜਿਹੜੇ ਹੈਗੇ ਆ, ਇਤਰਾਜ਼ਯੋਗ ਜਾਂ ਸਮਾਜ ਦੇ ਵਿੱਚ ਕਿਸੇ ਪਰੰਪਰਾ ਨੂੰ ਜਾਂ ਕਿਸੇ ਦੀਆਂ ਭਾਵਨਾਵਾਂ ਨੂੰ ਢਾਹ ਲੱਗਦੀ ਆ, ਤਾਂ ਉਹ ਜਿਹੜੇ ਮੇਨ ਗੱਲਾਂ ਹੁੰਦੀਆਂ ਅਕਸਰ ਉਹਨਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਣਾ। ਹੁਣੇ ਹੁਣੇ ਮੈਂ ਇੱਕ ਵੀਡੀਓ ਦੇਖੀ ਸੀ, ਸਾਡੇ ਸਤਿਕਾਰਯੋਗ ਆ, ਕਿਉਂਕਿ ਗੁਰੂ ਦਾ ਬਾਣਾ ਪਾਇਆ ਹੈ, ਗੁਰੂ ਦੇ ਸਿੰਘ ਆ, ਤੇ ਜਿਹੜਾ ਇਹ ਐਕਸ਼ਨ ਕਰ ਰਹੇ ਆ, ਮੈਨੂੰ ਲੱਗਦਾ ਹੈ ਵੀ ਬਹੁਤ ਹੀ ਚੰਗੀ ਤਰ੍ਹਾਂ ਠੀਕ ਨਹੀਂ ਲੱਗਦਾ ਮੈਨੂੰ। ਠੀਕ ਆ, ਬੁਰਾ ਤਾਂ ਕਹਿਣਗੇ ਕਿਉਂਕਿ ਕਹਿਣ ਵਾਲੇ ਜ਼ਿਆਦਾ ਹੁੰਦੇ ਆ ਤੇ ਕੋਈ ਵੀ ਕੋਈ ਹੁੰਦਾ ਜਿਹੜਾ ਸੱਚ ਦੀ ਆਵਾਜ਼ ਬੁਲੰਦ ਕਰੇ, ਤੇ ਜਿਨ੍ਹਾਂ ਨੂੰ ਸੱਚ ਨਹੀਂ ਆਉਂਦਾ ਉਹ ਤਾਂ ਉਹਨਾਂ ਨੂੰ ਚੱਲ ਚੁੱਭਦੀ ਹੁੰਦੀ ਆ। ਪਰ ਮੈਂ ਤਾਂ ਇਹ ਬੇਨਤੀ ਕਰਦਾ ਸੀ ਵੀ ਬਾਬਾ ਜੀ ਦੇਖੋ, ਆਪਾਂ ਨੂੰ ਪਰਮਾਤਮਾ ਨੇ ਸਤਿਕਾਰਯੋਗ ਬਾਣੇ ਦਿੱਤੇ ਆ, ਕੁਰਬਾਨੀਆਂ ਦੇ ਦੇ ਕੇ ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਦਿੱਤੀਆਂ, ਪਰ ਕਿਤੇ ਨਾ ਕਿਤੇ ਜਦੋਂ ਸਮਾਜ ਦੇ ਹਾਣੀ ਨਹੀਂ ਹੁੰਦੇ ਤੇ ਉਸ ਚੀਜ਼ ਦੇ ਵਿੱਚ ਸਾਡੀ ਜਿਹੜੀ ਪਿਛੋਕੜ ਆ, ਜਿਵੇਂ ਕਿ ਮੰਨ ਲਓ ਇਸ ਤਰ੍ਹਾਂ ਦਾ ਐਕਸ਼ਨ ਕਰ ਰਹੇ ਹਾਂ ਆਪਾਂ, ਉਹਦੇ ਨਾਲ ਕੀ ਹੁੰਦਾ ਜੀ, ਇੱਕ ਕੌਮ ਬਦਨਾਮ ਹੁੰਦੀ ਹੈ ਜੀ, ਇੱਕ ਧਰਮ ਬਦਨਾਮ ਹੁੰਦਾ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣੀ ਜਾਂ ਕੁਛ ਕਰਨਾ। ਦੇਖੋ, ਜਿਹੜੇ ਆਪਾਂ ਗੰਦ ਕਰਦੇ, ਗੰਦ ਪਾ ਛੱਡਿਆ, ਗੰਦ ਬਹੁਤ ਆ ਜੀ, ਮੋਬਾਈਲਾਂ ਹੈਗੀਆਂ ਨੇ, ਸਾਰਾ ਕੁਛ ਹੈਗਾ, ਅੰਗਰੇਜ਼ੀ ਮੂਵੀਆਂ ਚੱਲੀ ਜਾਂਦੀਆਂ ਨੇ, ਇਹ ਗੰਦ ਤਾਂ ਮਗਰੋਂ ਲਹਿਣ ਵਾਲਾ ਕੋਈ ਸਿਸਟਮ ਹੈ ਨਹੀਂ ਗਾ। ਦੂਸਰੀ ਗੱਲ ਇਹ ਆ ਵੀ ਤੁਸੀਂ ਦੇਖੋ, ਪਤਾ ਨਹੀਂ ਕਿਸ ਤਰ੍ਹਾਂ ਕਿਸੇ ਨਾਲ ਬਣਾਇਆ, ਤੁਸੀਂ ਉਹਨਾਂ ਦਾ ਸਿਸਟਮ ਤੋੜ ਦਿੱਤਾ, ਕਿੰਨੇ ਪੈਸਿਆਂ ਦਾ ਨੁਕਸਾਨ ਕਰ ਦਿੱਤਾ। ਕੀ ਇਸ ਚੀਜ਼ ਦੇ ਨਾਲ ਸਾਡੇ ਸਮਾਜ ਚੋਂ ਗੰਦਗੀ ਜਿਹੜੀ ਉਹ ਦੂਰ ਚਲੀ ਜਾਵੇਗੀ, ਜਾਂ ਫਿਰ ਮੰਨ ਲਓ ਇਹ ਗੱਲ ਆ ਵੀ ਕੀ ਇਸ ਤਰ੍ਹਾਂ ਜਿਹੜਾ ਆਪਣੇ ਛਵੀ ਆ ਉਹ ਖਰਾਬ ਨਹੀਂ ਹੋ ਰਹੀ, ਜਿਹੜੇ ਬੇਹੂਦੀਆਂ ਤੁਕਾਂ ਜਾਂ ਗੱਲਾਂ ਕਰਕੇ ਆਪਾਂ ਐਕਸ਼ਨ ਕਰਕੇ ਇਹਦੇ ਨਾਲ ਆਪਣੀ ਸਾਰੀ ਕੌਮ ਆ ਜਿਹੜੀ ਉਹ ਬਦਨਾਮ ਹੋਣ ਵਾਲੇ ਪਾਸੇ ਜਾ ਰਹੀ ਆ। ਮੈਂ ਵੀ ਸਿੱਖ ਆਂ, ਮੇਰੇ ਨਾਮ ਨਾਲ ਵੀ ਸਿੰਘ ਲੱਗਦਾ, ਜਦੋਂ ਕੋਈ ਚੀਜ਼ ਖਤਰੇ 'ਚ ਪੈਂਦੀ ਦਿਸੇ ਨਾ, ਫਿਰ ਉੱਥੇ ਅਕਸਰ ਬੋਲਣਾ ਪੈਂਦਾ। ਮੇਰੀ ਕਿਹੜੀ ਇਹ ਜਥੇਦਾਰਾਂ ਨਾਲ ਦੁਸ਼ਮਣੀ ਆ ਤੇ ਉਹਨਾਂ ਤੋਂ ਮੈਂ ਕੀ ਲੈ ਲਿਆ, ਪਰ ਮੈਂ ਤਾਂ ਇੱਕ ਚੀਜ਼ ਦੀ ਭਾਵਨਾ ਕਹਿੰਦਾ ਵੀ ਸਾਡੇ ਜਿਹੜਾ ਪੰਥ ਆ, ਗੁਰੂ ਆ, ਸਾਡਾ ਬਾਣਾ ਹੈ, ਇਹ ਚੀਜ਼ ਉਹ ਨਿਘਾਰ ਵਾਲੇ ਪਾਸੇ ਨੂੰ ਲਿਜਾਣ ਦੀ ਆਪਾਂ ਕੋਸ਼ਿਸ਼ ਨਾ ਕਰੀਏ, ਇਹਨੂੰ ਚੜ੍ਹਦੀ ਕਲਾ ਵੱਲੇ ਰੱਖੀਏ। ਜਦੋਂ ਸਭ ਕੁਝ ਪਰਮਾਤਮਾ ਦੀ ਮਿਹਰ ਹੋਈ ਨਾ, ਇਹ ਉਦੋਂ ਹੀ ਸਭ ਕੁਝ ਹੀ ਸੈੱਟ ਹੋਣਾ ਹੈ। ਆਪਣੇ ਕਰਨ ਨਾਲ ਤੇ ਆਪਣੇ ਧਰਮ ਨੂੰ ਬਦਨਾਮ ਵੱਲ ਲਿਜਾਣ ਨਾਲ ਵੀ ਕੁਛ ਨਹੀਂ ਬਣਨਾ। ਤੇ ਮੈਂ ਤਾਂ ਇਹ ਚੰਗੇ ਮਾੜੇ ਕੰਮ ਦੀ ਚੰਗੀ ਨਿੰਦਾ ਕਰਦਾ ਇਸ ਗੱਲ ਦੀ ਵੀ ਸਾਨੂੰ ਨਹੀਂ ਚਾਹੀਦਾ ਇਸ ਤਰ੍ਹਾਂ ਕਰਨਾ। ਇਹ ਬਿਲਕੁਲ ਆਜ਼ਾਦੀ 'ਤੇ ਹਮਲਾ, ਸਿੱਧਾ ਸਾਧ ਹਮਲਾ, ਸ਼ਰੇਆਮ ਹਮਲਾ, ਜਿਹਦੇ ਨਾਲ ਅਸੀਂ ਵਿਸ਼ਵ ਭਰ 'ਚ ਕੀ, ਦੇਸ਼ 'ਚ ਕੀ, ਕਿੱਥੇ ਵੀ ਸਾਡੀ ਇਸ ਚੀਜ਼ ਦੀ ਬਦਨਾਮੀ ਹੁੰਦੀ ਆ। ਕਿਉਂਕਿ ਇਹ ਗੰਦ ਜਿਹੜਾ ਕਿੱਡਾ ਕੁ ਗੰਦ ਆ, ਕੀ ਆ ਰੀਲ ਬਣਾ ਕੇ ਕੋਈ ਦਸ ਬੰਦੇ ਗਰੀਬ ਰਲ ਕੇ ਉਹ ਦਸ ਰੁਪਈਆਂ ਦਾ ਕੋਈ ਕੰਮ ਕਰਦੇ ਮੱਦ ਲੈ ਕੇ ਤੁਸੀਂ ਉਹ ਚੱਕ ਕੇ ਉਹਨਾਂ ਦਾ ਸਿਸਟਮ ਤੋੜ ਦਿੱਤਾ ਗਿਆ। ਯਾਰ ਨਹੀਂ ਠੀਕ ਲੱਗਦਾ ਬਾਬਾ ਜੀ, ਧਰਮ ਸਾਰਿਆਂ ਨੂੰ ਪਿਆਰਾ ਹੁੰਦਾ, ਮੈਂ ਨਹੀਂ ਕਹਿੰਦਾ ਵੀ ਆਪਾਂ ਨੂੰ ਇਹ ਚੀਜ਼ਾਂ ਸ਼ੋਭਦੀਆਂ ਨੇ, ਪਰ ਇਸ ਐਕਸ਼ਨ ਦੇ ਨਾਲ ਆਪਾਂ ਨੂੰ ਵੀ, ਆਪਣੀ ਕੌਮ ਨੂੰ ਜਾਂ ਆਪਾਂ ਨੂੰ ਸੇਧ ਕੀ ਮਿਲ ਗਈ? ਗੰਦਗੀ ਖਤਮ ਹੋ ਗਈ। ਅਤੇ ਮੈਂ ਕਹਿੰਦਾ ਵੀ ਨਹੀਂ, ਇਹੋ ਜਿਹੇ ਕਦਮ ਜਿਹੜੇ ਉਹ ਨਹੀਂ ਚੁੱਕਣੇ ਚਾਹੀਦੇ, ਕਿਉਂਕਿ ਹੋਰ ਬਹੁਤ ਕੁਛ ਕਰਨ ਵਾਲਾ ਪਿਆ ਹੈ। ਕਿਉਂ ਬੜੇ ਜਿਹੜੇ ਸਿੱਖ ਧਰਮ ਦੇ, ਸਿੱਖਾਂ ਦੇ ਸਭ ਕੁਛ ਦੇ ਵਿਰੁੱਧ ਬੋਲੀ ਜਾਂਦੇ, ਸ਼ਰੇਆਮ ਬੋਲੀ ਜਾਂਦੇ ਆ, ਅਤੇ ਬੜੇ ਬੜੇ ਤਕੜੇ ਖਾਲਸਿਆਂ ਦੇ ਕਰਨ ਵਾਲੇ ਕੰਮ ਪਏ ਆ, ਉਹ ਉਹ ਤਾਂ ਹੁੰਦੇ ਨਹੀਂ ਹੈਗੇ। ਅਤੇ ਜੇ ਕੋਈ ਗਰੀਬ ਬੰਦਾ ਆਪਦਾ ਕੰਮ ਕਰਕੇ ਕੋਸ਼ਿਸ਼ ਕਰਦਾ ਬੱਚੇ ਪਾਲਣ ਦੀ, ਉੱਥੇ ਅਸੀਂ ਧੱਕੇ ਨਾਲ ਇਸ ਚੀਜ਼ ਨੂੰ ਥੋਪਦੇ ਹਾਂ ਵੀ ਯਾਰ ਤੁਸੀਂ ਇੱਥੇ ਆਏ ਨਹੀਂ, ਅਤੇ ਇਹਦੇ ਨਾਲ ਕੀ ਫਾਇਦਾ ਹੋਊਗਾ? ਜਿਹੜੀ ਗੰਦਗੀ ਦੀ ਗੱਲ ਕਰਦੇ ਉਹ ਤਾਂ ਸ਼ਾਮ ਨੂੰ ਬੱਚੇ ਬਿਸਤਰਿਆਂ 'ਚ ਲੈ ਕੇ ਪੈ ਕੇ ਮੋਬਾਈਲਾਂ ਹੱਥਾਂ 'ਚ ਦਿੱਤੀਆਂ ਨੇ ਅਸੀਂ, ਉਹ ਸਾਰਾ ਅੰਗਰੇਜ਼ੀ ਮੂਵੀਆਂ ਮੈਂ ਅੱਗੇ ਜ਼ਿਕਰ ਕੀਤਾ ਸਾਰਾ ਦੇਖੀ ਜਾਂਦੇ ਆ। ਇਸ ਤਰ੍ਹਾਂ ਇਹ ਚੰਗਾ ਨਹੀਂ ਲੱਗਦਾ, ਇਹ ਕੌਮ ਦੀ ਬਦਨਾਮੀ ਹੁੰਦੀ ਆ। ਮੈਨੂੰ ਲੱਗਦਾ ਵੀ ਮੈਂ ਤਾਂ ਇਸ ਚੀਜ਼ ਨਾਲ ਸਹਿਮਤ ਨਹੀਂ ਹੈਗਾ। ਬਾਕੀ ਜੇ ਮੇਰੀ ਗੱਲ ਕਿਸੇ ਨੂੰ ਚੁਭੀ ਹੋਵੇ, ਮੈਨੂੰ ਕਮੈਂਟ ਦੇ ਰੂਪ ਵਿੱਚ ਜ਼ਰੂਰ ਦੱਸ ਦਿਆ ਕਰੋ ਵੀ ਮੈਂ ਕੋਈ ਗਲਤ ਵੀਡੀਓ ਤਾਂ ਨਹੀਂ ਪਾ ਰਿਹਾ। ਜੇ ਮੈਂ ਗਲਤ ਪਾ ਰਿਹਾ ਤੇ ਮੈਂ ਵੀ ਅੱਗੇ ਤੋਂ ਕੋਸ਼ਿਸ਼ ਕਰਾਂ ਵੀ ਮੈਂ ਆਪਣਾ ਆਪ ਸੁਧਾਰਾਂ, ਹੋ ਸਕਦਾ ਇਹ ਸਹੀ ਹੋਣ ਇਸ ਤਰ੍ਹਾਂ ਦੀ ਸੋਚ ਰੱਖਣ ਵਾਲੇ, ਤੇ ਮੈਂ ਗਲਤ ਆ, ਫਿਰ ਮੈਂ ਆਪਣੇ ਆਪ ਨੂੰ ਸੁਧਾਰ ਲਵਾਂ, ਕਿਉਂਕਿ ਮੈਂ ਤਾਂ ਦੁਨੀਆ ਸੁਧਾਰਨ ਨਹੀਂ ਤੁਰਿਆ, ਮੈਂ ਤਾਂ ਆਪਣੇ ਆਪ ਨੂੰ ਸੁਧਾਰ ਲੂੰਗਾ। ਜਿੱਥੇ ਕੋਈ ਨਹੀਂ ਕਿਸੇ ਦੀ ਗੱਲ ਸੁਣਦਾ ਮੰਨਦਾ, ਉੱਥੋਂ ਚੁੱਪ ਕਰਕੇ ਮੈਂ ਆਪਦਾ ਆ ਸਿਸਟਮ, ਆਪਦਾ ਜਿਹੜਾ ਦਿਮਾਗ ਆ ਉਹ ਇੰਨਾ ਨਹੀਂ ਕਰਨਾ ਚਾਹੁੰਦਾ ਵੀ ਸਾਰਾ ਟੈਨਸ਼ਨ ਦੇ ਕੇ। ਟੈਨਸ਼ਨ ਦੇਖੋ ਸਮੇਂ ਦੇ ਹਿਸਾਬ ਨਾਲ ਪਹਿਲਾਂ ਹੀ ਬਥੇਰੀਆਂ ਹਰ ਵਿਅਕਤੀ ਦੇ ਕੋਲ, ਜੇ ਅਸੀਂ ਫਾਲਤੂ ਜਿਹੀਆਂ ਗੱਲਾਂ ਦੇ ਵਿੱਚ ਇਹ ਕਰਾਂਗੇ ਅਸੀਂ ਵੇਸਟ, ਤੇ ਫਿਰ ਟਾਈਮ ਚੰਗਾ ਨਹੀਂ ਹੈਗਾ। ਫਿਰ ਵੀ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।